ਅਸੀਂ ਜੋ ਵਿੰਟਰ ਕੈਂਪ ਲਗਾ ਕੇ ਆਏ, ਉੱਥੇ ਸਾਨੂੰ ਬਹੁਤ ਅੱਛਾ ਲੱਗਿਆ। ਉੱਥੇ ਸਾਨੂੰ ਫਿਜ਼ਿਕਸ ਵਾਲਾ ਔਰ ਅਵੰਤੀ ਵਾਲੇ ਪੜ੍ਹਾਉਣ ਆਏ ਸੀ ਫਾਊਂਡੇਸ਼ਨ ਤੋਂ। ਉਹਨੇ ਬਹੁਤ ਅੱਛਾ ਪੜ੍ਹਾਇਆ ਸਾਨੂੰ, ਹਰ ਡਾਊਟ ਕਲੀਅਰ ਕੀਤੇ ਗਏ, ਟਾਈਮ ਤੋਂ ਪ੍ਰੋਪਰ ਕਲਾਸਿਸ ਹੁੰਦੀਆਂ ਸੀ। ਇੱਕ ਅਸੀਂ ਡਿਸਿਪਲਿਨ ਵੀ ਸਿੱਖਿਆ ਉੱਥੇ ਬਹੁਤ ਜਾ ਕੇ, ਕਿਵੇਂ ਅਸੀਂ ਕਿਸੇ ਨਾਲ ਕੋਪਰੇਸ਼ਨ ਕਰਨੀ, ਉਹ ਚੀਜ਼ ਵੀ ਆਪਾਂ ਬਹੁਤ ਸਿੱਖੀ ਉੱਥੇ।
ਤੇ ਜਿਹੜਾ ਹੁਣ ਟਾਈਮ ਚੇਂਜ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਅੱਛਾ ਕਦਮ ਹੈ ਜਾਂ ਛੁੱਟੀਆਂ ਹੋਣੀਆਂ ਚਾਹੀਦੀਆਂ ਸੀ ਹੋਰ?
ਨਹੀਂ, ਅੱਛਾ ਕਦਮ ਹੈ, ਕਿਉਂਕਿ ਅਗਰ ਸਾਨੂੰ ਛੁੱਟੀਆਂ ਹੋ ਜਾਂਦੀ ਤਾਂ ਸਾਡੀ ਸਟੱਡੀ 'ਤੇ ਬਹੁਤ ਹੀ ਇਫੈਕਟ ਪੈਣਾ ਸੀ।
ਇੱਕ ਤੇ ਤੁਸੀਂ ਕੈਂਪ ਲਾ ਕੇ ਆਏ ਹੋ ਨਾ, ਇਹਦੇ ਬਾਰੇ ਜਾਣਕਾਰੀ ਦਿਓ, ਕਿੱਦਾਂ ਦਾ ਤੁਹਾਡਾ ਉੱਥੇ ਦਾ ਤਜਰਬਾ ਰਿਹਾ।
ਹਾਂਜੀ।
ਨੰਬਰ 2, ਜਿਹੜਾ ਸਰਕਾਰ ਨੇ 10 ਵਜੇ ਸਕੂਲ ਖੋਲ੍ਹਣ ਦਾ ਟਾਈਮ ਕੀਤਾ, ਇਹਨੂੰ ਕਿੱਦਾਂ ਦਾ ਤੁਸੀਂ ਸਮਝਦੇ ਹੋ?
ਪਹਿਲਾਂ ਤਾਂ ਮੈਨੂੰ ਉੱਥੇ ਜਾ ਕੇ ਬਹੁਤ ਵਧੀਆ ਲੱਗਿਆ। ਉੱਥੇ ਬਹੁਤ ਚੀਜ਼ਾਂ ਸਿੱਖਣ ਨੂੰ ਮਿਲੀਆਂ।
ਹਾਂ।
ਉੱਥੇ ਸਾਨੂੰ ਫਿਜ਼ਿਕਸ ਵਾਲੇ ਅਤੇ ਅਵੰਤੀ ਫਾਊਂਡੇਸ਼ਨ ਦੇ ਟੀਚਰਸ ਪੜ੍ਹਾਉਣ ਵਾਸਤੇ ਆਏ। ਬਹੁਤ ਅੱਛਾ ਲੱਗਿਆ। ਉੱਥੇ ਪੜ੍ਹਾਉਣ ਤੋਂ ਬਾਅਦ ਉਹਨਾਂ ਨੇ ਅਲੱਗ ਅਲੱਗ ਟਾਈਮ ਦਿੱਤਾ ਹੋਇਆ, ਤਾਂ ਫਿਰ ਉਹ ਤੋਂ ਬਾਅਦ ਡਾਊਟ ਸੈਕਸ਼ਨ ਵੀ ਲੱਗਦਾ ਤਾ, ਜੋ ਕਿ ਬਹੁਤ ਅੱਛਾ ਤਾ। ਇਹਦੇ ਵਿੱਚ ਅਸੀਂ ਆਪਣੇ ਡਾਊਟ ਪੁੱਛ ਸਕਦੇ ਸੀ। ਫਿਰ ਸਾਨੂੰ ਉਹਨਾਂ ਨੇ ਉੱਥੇ ਪੂਰਾ ਘੁਮਾਇਆ ਵੀ, ਫਿਰ ਜਿਵੇਂ ਕਿ ਗੋਬਿੰਦਗੜ੍ਹ ਘੁਮਾਇਆ ਉਹਨਾਂ ਨੇ ਉੱਥੇ। ਸਾਨੂੰ ਉੱਥੇ ਜਾ ਕੇ ਬਹੁਤ ਅੱਛਾ ਲੱਗਿਆ, ਬਹੁਤ ਕੁਝ ਸਿੱਖਣ ਨੂੰ ਮਿਲਿਆ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ 10 ਵਜੇ ਸਕੂਲ ਦਾ ਟਾਈਮ ਹੈ, ਛੁੱਟੀਆਂ ਹੋਣੀਆਂ ਚਾਹੀਦੀਆਂ ਸੀ ਕਿ 10 ਵਜੇ ਦਾ ਟਾਈਮ ਠੀਕ ਹੈ?
10 ਵਜੇ ਟਾਈਮ ਠੀਕ ਹੈ।
ਛੁੱਟੀਆਂ ਕਿਉਂ ਨਹੀਂ?
ਛੁੱਟੀਆਂ ਫਿਰ ਥੋੜ੍ਹਾ ਹੁਣ ਪੇਪਰ ਵੀ ਅੱਜ ਨੇ ਇਲੈਕਸ਼ਨਸ ਕਰਕੇ, ਫਿਰ ਥੋੜ੍ਹਾ ਟੈਸਟ ਵਗੈਰਾ ਵੀ ਹੋਣੇ ਚਾਹੀਦੇ, ਫਿਰ ਇਸ ਕਰਕੇ ਥੋੜ੍ਹੀ ਉਹ ਵੀ ਹੋਣੀ ਚਾਹੀਦੀ ਰਿਵੀਜ਼ਨ, ਇਸ ਕਰਕੇ 10 ਵਜੇ ਦਾ ਟਾਈਮ ਠੀਕ ਹੈ।
ਓਕੇ।
ਸਰ, ਅੱਜ 1 ਜਨਵਰੀ 2024, ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਵਿੰਟਰ ਬ੍ਰੇਕ ਤੋਂ ਬਾਅਦ ਅੱਜ ਪਹਿਲੇ ਦਿਨ ਹੀ ਸਕੂਲ ਖੁੱਲ੍ਹਿਆ। ਬੱਚੇ ਹੁੰਮ ਹੁਮਾ ਕੇ ਸਕੂਲ ਦੇ ਵਿੱਚ ਆਏ ਆ। ਹੁਣ ਫਸਟ ਪੀਰੀਅਡ ਜਿਹੜਾ ਸਰਕਾਰ ਨੇ ਸਕੂਲ ਦੇ ਟਾਈਮਿੰਗ ਚੇਂਜ ਕਰਤੇ, ਕਿਉਂਕਿ ਧੁੰਦ ਕਰਕੇ 10 ਤੋਂ ਜਿਹੜਾ 3 ਵਜੇ ਦਾ ਟਾਈਮ ਕੀਤਾ ਗਿਆ। ਅੱਜ ਕਲਾਸਿਸ ਹੁਣ ਸਟਾਰਟ ਹੋਣਗੀਆਂ ਰੈਗੂਲਰ।
ਮੈਡਮ, ਠੀਕ ਹੈ 10 ਤੋਂ ਜਿਹੜਾ ਟਾਈਮ ਕੀਤਾ ਚੇਂਜ ਹੋਇਆ, ਠੀਕ ਹੈ?
ਹਾਂਜੀ ਸਰ, ਜਿੰਨੀ ਪੰਜਾਬ ਦੇ ਵਿੱਚ ਸਮੋਗ ਪੈ ਰਹੀ ਹੈ, ਧੁੰਦ ਪੈ ਰਹੀ ਹੈ, ਇਸ ਕਰਕੇ ਚਾਹੀਦਾ ਹੀ ਸੀ ਕਿ ਟਾਈਮ ਥੋੜ੍ਹਾ ਚੇਂਜ ਹੋ ਜਾਏ।
ਆਪਣੇ ਇਲਾਕੇ ਦਾ ਘੱਟ ਹੈ?
ਹਾਂਜੀ ਸਰ, ਚਾਹੇ ਘੱਟ ਹੈ ਪਰ ਬਾਕੀ ਡਿਸਟ੍ਰਿਕਟਸ ਦੇ ਵਿੱਚ ਘੱਟ ਹੈ, ਕਿਉਂਕਿ ਯੂਨੀਫਾਰਮਿਟੀ ਕਰਕੇ ਟਾਈਮ ਤਾਂ ਫਿਰ ਇੱਕੋ ਜਿਹਾ ਹੀ ਰਹੇਗਾ ਨਾ।
ਕੋਈ
ਪਰ ਫਿਰ
ਨਹੀਂ ਸਰ, ਛੁੱਟੀਆਂ ਇਸ ਕਰਕੇ ਵੀ ਸ਼ਾਇਦ ਐਕਸਟੈਂਡ ਨਹੀਂ ਕੀਤੀਆਂ ਗਈਆਂ ਕਿਉਂਕਿ ਬੋਰਡ ਦੇ ਐਗਜ਼ਾਮ ਨਜ਼ਦੀਕ ਆ ਰਹੇ ਆ।
ਅੱਛਾ ਜੀ।
ਫਰਵਰੀ ਦੇ ਵਿੱਚ ਐਗਜ਼ਾਮ ਸਟਾਰਟ ਹੋ ਰਿਹਾ ਹੈ ਇਹ, ਕਿਉਂਕਿ ਪੀਕ ਟਾਈਮ ਹੈ, ਬੱਚਿਆਂ ਦੀ ਪੜ੍ਹਾਈ ਦਾ ਟਾਈਮ ਹੈ, ਇਸ ਕਰਕੇ ਜਿਹੜਾ ਸਰਕਾਰ ਦਾ ਡਿਸੀਜਨ ਬਹੁਤ ਵਧੀਆ ਹੈ।
ਤੇ ਤੁਹਾਡਾ ਅੱਜ ਸਕੂਲ ਦਾ ਜੀ, ਤੇ ਕਿਸ ਹਿਸਾਬ ਨਾਲ ਬੱਚਿਆਂ ਨੂੰ ਟਰੀਟ ਕਰੋਗੇ ਜੀ?
ਸਰ, ਬੱਚਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦੇਵਾਂਗੇ।
ਜੀ।
ਬੱਚਿਆਂ ਨੂੰ ਕਵਾਂਗੇ ਕਿ ਹੁਣ ਬੋਰਡ ਦੇ ਐਗਜ਼ਾਮ ਨਜ਼ਦੀਕ ਆ ਰਹੇ ਆ, ਜ਼ਿਆਦਾ ਤੋਂ ਜ਼ਿਆਦਾ ਤਿਆਰੀ ਕਰਨ ਤਾਂ ਕਿ ਜਿਹੜਾ 100% ਦਾ ਮਿਸ਼ਨ ਹੈ ਉਹਨੂੰ ਜਿਹੜਾ ਅਚੀਵ ਕੀਤਾ ਜਾ ਸਕੇ।